ਪਿੰਡ ਪੰਜਾਵਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਆਪਾਂ ਰਾਜਨੀਤਿਕ ਸਰਵੇ ਕਰ ਰਹੇ ਹਾਂ ਤੇ ਇੱਥੋਂ ਦੇ ਗੁਰਦੁਆਰਾ ਸਾਹਿਬ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਤੁਹਾਡਾ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਗੁਰਜਿੰਦਰ ਸਿੰਘ ਗਿੱਲ ਹੈ ਜੀ, ਪਿੰਡ ਪੰਜਾਵਾ ਮੰਡਲ।
ਅੱਛਾ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਵੀਰ?
ਅਸੀਂ ਜੀ ਸ਼ੁਰੂ ਤੋਂ ਜੋ ਵੀ ਸਾਡੇ ਵੱਡ ਦਾਦੇ ਪੜਦਾਦੇ ਸੀਗੇ ਤੇ ਸਾਡੇ ਪਿਤਾ ਪਿਤਾ ਜੀ ਹੋ ਗਏ, ਹੁਣ ਸਾਨੂੰ ਜੀ ਇਹ ਇੱਕ ਹਿਸਾਬ ਦੀ ਕਾਂਗਰਸ ਪਾਰਟੀ ਸਾਨੂੰ ਵਿਰਾਸਤ 'ਚ ਹੀ ਮਿਲੀ ਹੋਈ ਹੈ ਜੀ। ਅਸੀਂ ਕਾਂਗਰਸ ਪਾਰਟੀ ਨਾਲ ਹੀ ਸੰਬੰਧ ਰੱਖਦੇ ਹਾਂ ਤੇ ਅਗਾਂਹ ਵੀ ਅਸੀਂ ਰੱਖਦੇ ਰਵਾਂਗੇ।
ਤੁਸੀਂ ਕਾਂਗਰਸ ਪਾਰਟੀ ਨੂੰ ਆਪਣੇ ਪਿੰਡ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ, ਸਾਨੂੰ ਬਹੁਤ ਵਧੀਆ ਐਤਕੀ ਰਿਸਪੌਂਸ ਮਿਲਿਆ ਜੀ ਅ, ਵਿਧਾਨ ਅ, ਦੂਜਾ ਲੋਕ ਸਭਾ ਦੇ ਚੋਣਾਂ ਦੇ ਵਿੱਚ। ਸਾਨੂੰ ਸਮਝ ਲਓ ਜਦੋਂ ਕੋਈ ਵੱਡਾ ਲੀਡਰ ਪਾਰਟੀ ਨੂੰ ਛੱਡ ਜਾਂਦਾ, ਪਾਰਟੀ ਇੱਕ ਵਾਰੀ ਜ਼ਰੂਰ ਜ਼ੀਰੋ ਲੈਵਲ 'ਤੇ ਥੱਲੇ ਡਿੱਗ ਪੈਂਦੀ ਹੈ, ਪਰ ਸਾ- ਅਸੀਂ ਛੋਟੇ ਛੋਟੇ ਵਰਕਰ ਤੇ ਸਾਡਾ ਬਾਈ ਹਰਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ ਤੇ ਅਸੀਂ ਅੱਜ ਕਾਂਗਰਸ ਪਾਰਟੀ ਨੂੰ ਇੱਕ ਹਿਸਾਬ ਦੇ ਬੋਰ ਦੇ ਵਿੱਚ ਬਰਾਬਰ ਇੱਕ ਲਿਆ ਕੇ ਠੱਲ ਦਿੱਤਾ ਜੀ।
ਹਾਂਜੀ, ਜੇ ਗੱਲ ਕਰੀਏ ਜਾਖੜ ਪਰਿਵਾਰ ਜਿਹੜੇ ਜੜ ਸੀ ਕਾਂਗਰਸ ਦੀ, ਉਹ ਛੱਡ ਚੁੱਕੇ ਨੇ, ਉਹ ਬੀਜੇਪੀ 'ਚ ਜਾ ਚੁੱਕੇ ਨੇ, ਤੁਹਾਨੂੰ ਲੱਗਦਾ ਕੋਈ ਨੁਕਸਾਨ ਹੋਇਆ ਹੋਊਗਾ, ਉਹਨਾਂ ਦਾ ਫਰਕ ਪਿਆ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਜਦੋਂ ਚਲੋ ਠੀਕ ਹੈ, ਕੋਈ ਵੱਡਾ ਲੀਡਰ ਜਾਂਦਾ ਜੀ, ਜਦੋਂ ਪਾਰਟੀ ਨੇ ਇੱਕ ਵਾਰੀ ਜ਼ਰੂਰ ਧੱਕਾ ਜ਼ਰੂਰ ਲੱਗਦਾ ਤੇ ਪਾਰਟੀ ਗਰਾਊਂਡ ਲੈਵਲ ਥੱਲੇ ਡਿੱਗਦੀ ਹੈ ਜੀ। ਪਰ ਹੁਣ ਅਸੀਂ ਹੌਲੀ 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 ਜ- ਆਪਦੀ ਪਾਰਟੀ ਨੂੰ ਸਟੈਂਡ ਕਰ ਰਹੇ ਹਾਂ ਜੀ ਤੇ ਅੱਜ ਸਾਡੀ ਪਾਰਟੀ ਸਟੈਂਡ ਵੀ ਹੈ ਤੇ ਬਾਈ ਹਰਪ੍ਰੀਤ ਸਿੰਘ ਜੀ ਸਿੱਧੂ ਸਾਹਿਬ ਬਹੁਤ ਮਿਹਨਤ ਕਰ ਰਹੇ ਆ ਜੀ, ਪਾਰਟੀ ਦੇ ਹਰੇਕ ਵਰਕਰ ਨੂੰ ਬਹੁਤ ਵਧੀਆ ਮਾਹੌਲ 'ਚ ਰੱਖਦੇ ਆ ਜੀ ਤੇ ਅਸੀਂ ਜ਼ਰੂਰ ਬਾਈ ਹਰਪ੍ਰੀਤ ਸਿੰਘ ਸਿੱਧੂ ਦੇ ਨਾਲ ਜੁੜੇ ਹੋਏ ਜੀ। ਪਾਰਟੀ ਉਹਨਾਂ ਨੇ ਝੰਡਾ ਕਾਂਗਰਸ ਪਾਰਟੀ ਦਾ ਡਿੱਗਣ ਨਹੀਂ ਦਿੱਤਾ ਜੀ।
ਹਾਂਜੀ, ਆਪਣੇ ਜੇ ਗੱਲ ਕਰੀਏ ਹਲਕਾ ਅਬੋਹਰ ਦੇ ਵਿੱਚ ਕਾਂਗਰਸ ਦਾ ਕੋਈ ਹਲਕਾ ਇੰਚਾਰਜ ਨਹੀਂ ਲੱਗਿਆ ਹੋਇਆ, ਤੇ ਤੁਸੀਂ ਕਿਸ ਲੀਡਰ ਨੂੰ ਪਸੰਦ ਕਰਦੇ ਹੋ?
ਹਾਂਜੀ, ਨਹੀਂ, ਅਸੀਂ ਤਾਂ ਬਾਈ ਹਰਪ੍ਰੀਤ ਸਿੰਘ ਸਿੱਧੂ ਸਾਹਿਬ ਨੂੰ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤੇ ਪਾਰਟੀ ਨੂੰ ਖੜਾ ਕੀਤਾ ਦੁਬਾਰੇ ਕੌ ਦੂਜਾ ਬੋਰ ਹਲਕੇ ਦੇ ਵਿੱਚ। ਅਸੀਂ ਤਾਂ ਬਾਈ ਹਰਪ੍ਰੀਤ ਸਿੰਘ ਸਿੱਧੂ ਸਾਹਿਬ ਨੂੰ ਪਸੰਦ ਕਰਦੇ ਜੀ, ਉਹ ਹਲਕਾ ਇੰਚਾਰਜ ਹੋਣੇ ਚਾਹੀਦੇ ਆ, ਕਿਉਂਕਿ ਸਾਡੇ ਕੋਲ ਹੰ- ਹਲਕਾ ਇੰਚਾਰਜ ਹੈ ਨਹੀਂ ਜੀ, ਹੋਣੇ ਚਾਹੀਦੇ, ਜ਼ਰੂਰ ਹੋਣੇ ਚਾਹੀਦੇ ਜੀ।
ਸ਼ੇਰ ਸਿੰਘ ਘੁਬਾਇਆ ਜਿੱਤੇ ਨੇ, ਤੇ ਤੁਹਾਨੂੰ ਲੱਗਦਾ ਕਿ ਆਪਣੇ ਹਲਕਾ ਅਬੋਹਰ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਵਾਧਾ ਹੋਵੇਗਾ ਵੋਟਰਾਂ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਬਿਲਕੁਲ ਹੋਊਗਾ ਜੀ। ਅਸੀਂ ਘੁਬਾਇਆ ਸਾਹਿਬ ਨੂੰ, ਵੱਡੇ ਭਾ- ਘੁਬਾਇਆ ਸਾਹਿਬ ਨੂੰ ਮਿਲ ਕੇ ਵੀ ਆਏ, ਵਧਾਈ ਵੀ ਦੇ ਕੇ ਆਏ ਹਾਂ। ਅਸੀਂ ਉਹਨਾਂ ਨੂੰ ਇਸ ਗੱਲ ਆਖਿਆ ਜੀ, ਸਾਡੇ ਬੋਰ ਹਲਕੇ ਦਾ ਬਹੁਤ ਮਾੜੇ ਹਾਲਾਤ ਨੇ ਤੇ ਤੁਸੀਂ ਸਾਡੇ ਹਲ ਬੋਰ ਹਲਕੇ ਦੀ ਬਾਂਹ ਫੜੋ। ਉਹਨਾਂ ਨੇ ਜ਼ਰੂਰ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਪਹਿਲ ਦੇ ਆਧਾਰ 'ਤੇ ਤੁਹਾਡੇ ਬੋਰ ਹਲਕੇ ਦੇ ਮਸਲੇ ਹੱਲ, ਜੋ ਵੀ ਤੁਹਾਡੇ ਕੰਮ ਰਹਿੰਦੇ, ਅਸੀਂ ਕਰਾਂਗੇ।
ਤੇ ਜਾਖੜ ਪਰਿਵਾਰ ਨਾਲ ਸਗੋਂ ਜਾਣ ਨਾਲ ਫਾਇਦਾ ਹੀ ਹੋਇਆ ਹੈ ਕਿ ਚਾਲੀ ਸਾਲਾਂ ਬਾਅਦ ਸ਼ੇਰ ਸਿੰਘ ਘੁਬਾਏ ਨੇ ਕਾਂਗਰਸ ਜਿਹੜੀ ਪਾਰਟੀ ਉਹਨਾਂ ਦੀ ਝੋਲੀ ਵਿੱਚ ਸੀਟ ਪਾਈ ਹੈ ਜਿੱਤ ਕੇ। ਜਦੋਂ ਹੈਗੇ ਸੀ ਆਪਣੇ ਜਾਖੜ ਪਰਿਵਾਰ, ਉਦੋਂ ਹਾਰਦੇ ਹੀ ਰਹੇ ਨੇ।
ਤੁਹਾਡੇ ਏਰੀਏ 'ਚ ਜਿਵੇਂ ਹਲਕਾ ਇੰਚਾਰਜ ਵੀ ਨਹੀਂ ਲੱਗਿਆ ਹੋਇਆ ਤੇ ਬਾਈ ਹਰਪ੍ਰੀਤ ਨੇ ਤੁਹਾਡੇ ਵਾਂਗਡੋਰ ਸੰਭਾਲੀ ਆ, ਤੇ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਬਾਈ ਹਰਪ੍ਰੀਤ?
ਹਰਪ੍ਰੀਤ ਬਹੁਤ ਵਧੀਆ ਇਨਸਾਨ ਨੇ ਤੇ ਅਸੀਂ ਤਾਂ ਕਾਂਗਰਸ ਪਾਰਟੀ ਰਾਜਾ ਵੜਿੰਗ ਨੂੰ ਇਹ ਕਹਿੰਦੇ ਆ ਵੀ ਆਉਣ ਵਾਲਾ ਜਿਹੜਾ ਐਮ ਐਲ ਏ ਆ, ਹਰਪ੍ਰੀਤ ਬਾਈ ਨੂੰ ਸੀਟ ਦਿੱਤੀ ਜਾਵੇ ਤੇ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਨਾਲ ਵਰਕ ਕੀਤਾ ਹੈ ਤੇ ਸ਼ੇਰ ਸਿੰਘ ਘੁਬਾਏ ਨੂੰ ਵੱਧ ਤੋਂ ਵੱਧ ਇਹਨਾਂ ਵੋਟ ਕਢਾਈ ਹੈ ਜੀ ਇੱਥੋਂ। ਤੇ ਬੂਥ ਵੀ ਲੱਗੇ ਨੇ ਤੇ ਏਜੰਟ ਵੀ ਬਣੇ ਨੇ, ਸਭ ਕੁਝ ਹੋਇਆ ਜੀ। ਤੇ
ਹਾਂਜੀ, ਲੋਕ ਦੱਸ ਰਹੇ ਸੀ ਵੀ ਵੀ ਜਾਖੜਾਂ ਨੇ ਬ- ਕਾਂ- ਪਾਰਟੀ ਛੱਡਤੀ ਤੇ ਬੂਥ ਵੀ ਨਹੀਂ ਲੱਗਣਗੇ, ਇਸ ਤਰ੍ਹਾਂ ਕੀ ਹੋ ਰਿਹਾ ਤੁਹਾਡੇ ਪਿੰਡ?
ਨਹੀਂ ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ, ਬੂਥ ਵੀ ਲੱਗੇ ਨੇ ਤੇ ਲੋਕ ਸਗੋਂ ਵੱਧ ਚੜ੍ਹ ਕੇ ਹਿੱਸਾ ਲਿਆ ਉਹਨਾਂ ਵੋਟਾਂ ਵਿੱਚ।
ਕਿੰਨੀ ਵੋਟ ਪਈ ਜੀ ਆਪਣੇ ਪਿੰਡ 'ਚ ਤੁਹਾਨੂੰ?
ਸਾਡੇ ਪਿੰਡ 'ਚ ਚਾਰ ਸੌ ਤੇ ਸਤਾਹਠ ਵੋਟ ਨਿਕਲੀ ਹੈ ਜੀ।
ਇੱਥੇ ਲੇਡੀਜ਼ ਵੀ ਲੱਗੇ ਹੋਏ ਨੇ, ਕੰਮ ਕਰਦੇ ਨੇ ਲੇਬਰ। ਨਮਸਕਾਰ ਆਂਟੀ ਜੀ। ਹਾਂਜੀ, ਕਿਸ ਤਰ੍ਹਾਂ ਤੁਸੀਂ ਇੱਥੋਂ ਦੇ ਆਪਣੇ ਕਾਂਗਰਸ ਪਾਰਟੀ ਨੂੰ ਦੇਖ ਰਹੇ ਹੋ?
ਕਾਂਗਰਸ ਪਾਰਟੀ ਨੂੰ ਵੇਖ ਰਹੇ ਹਾਂ ਅਸੀਂ ਕਾਂਗਰਸ ਪਾਰਟੀ।